ਸਰ, ਹਾਲਾਤ ਇਹ ਹੈ ਕਿ ਯਾਨੀ ਕਿ ਮਾਂ ਸਰਸਵਤੀ ਦੀ ਇੰਨੀ ਕੁ ਕਿਰਪਾ ਹੈ ਕਿ ਸਾਜ਼ ਸਾਜ਼ ਜਿਹੜਾ ਮਰਜ਼ੀ ਦੇ ਦਿਓ, ਤਬਲਾ, ਢੋਲਕ, ਢੋਲ, ਹਾਰਮੋਨੀਅਮ, ਗਿਟਾਰ, ਕੀਬੋਰਡ, ਪੈਡ, ਇਹੋ ਜਿਹੀਆਂ ਚੀਜ਼ਾਂ ਵਜਾ ਲਈਦੀਆਂ ਜੀ ਸਰ, ਸਾਜ਼ ਜਿਹੜਾ ਮਰਜ਼ੀ ਦੇ ਦਿਓ। ਅਤੇ ਬਾਕੀ ਇਹ ਕਿ ਘਰਾਂ ਦੇ ਹਾਲਾਤ ਸਰ ਇੰਨੇ ਮਾੜੇ ਨੇ ਕਿ ਨਹੀਂ ਉੱਠਿਆ ਗਿਆ, ਨਹੀਂ ਗਾਇਆ ਗਿਆ, ਮਜਬੂਰੀਆਂ। ਪਾਪਾ ਜੀ ਐਕਸਪਾਇਰ ਹੋ ਗਏ ਨੇ ਅਤੇ ਭੈਣਾਂ ਭਰਾਵਾਂ ਦੇ ਵਿੱਚੋਂ ਮੈਂ ਹੀ ਵੱਡਾ ਹਾਂ। ਚਾਰ ਮੇਰੇ ਭੈਣਾਂ ਭਰਾ ਮੇਰੇ ਤੋਂ ਛੋਟੇ ਨੇ ਅਤੇ ਮੈਂ ਅਤੇ ਮੇਰੀ ਮੰਮਾ ਜੀ ਘਰ ਹੀ ਚਲਾਉਂਦੇ ਨੇ। ਅਤੇ ਮੰਮਾ ਜੀ ਮੇਰੇ ਜਾਂਦੇ ਨੇ ਵਧਾਈਆਂ ਵਧੂਈਆਂ ਲੈਣ, ਜਿੱਦਾਂ ਕਿਸੇ ਦੇ ਘਰ ਮੁੰਡਾ ਹੋਇਆ ਹੋਵੇ, ਵਿਆਹ ਹੋਇਆ ਹੋਵੇ, ਉਹਨਾਂ ਦੇ ਘਰ ਦੇ ਵਿੱਚ ਬੂਟਾ ਸਿਹਰਾ ਲਾਉਂਦੇ ਨੇ, ਵੇਲ ਲਾਉਂਦੇ ਨੇ। ਅਤੇ ਅਸੀਂ ਵੀ ਆਪਣਾ ਮਰਾਸੀ ਬਣ ਕੇ ਚੱਲ ਜਾਈਦਾ, ਡਮਰੂ ਲੈ ਕੇ ਵੀ ਚੱਲ ਜਾਈਦਾ ਜੀ ਅਤੇ ਢੋਲ ਦੇ ਪ੍ਰੋਗਰਾਮ ਵੀ ਲਾ ਲਈਦੇ ਜੀ ਵਿਆਹਾਂ ਸ਼ਾਦੀਆਂ 'ਤੇ ਜੀ। ਹਾਂਜੀ।
ਸੋ ਕਿੰਨਾ ਕੁ ਕੰਮ ਕਰਦੇ ਹੋ ਤੇ ਕਿੰਨਾ ਕੁ ਵਿਹਲੇ ਰਹਿੰਦੇ ਹੋ?
ਸਰ, ਛੇ ਮਹੀਨੇ ਖਾਲੀ ਰਹੀਦਾ, ਛੇ ਮਹੀਨੇ ਕੰਮ ਕਰੀਦਾ ਜੀ, ਯੂਪੀ 'ਚ ਚਲਾ ਜਾਂਦਾ ਜੀ ਮੈਂ।
ਸੋ ਅੱਖਾਂ ਬਚਪਨ ਤੋਂ ਇਦਾਂ ਵੀ ਦੱਸ ਦਿੱਤੀਆਂ?
ਜੀ ਸਰ, ਬਚਪਨ ਤੋਂ ਹੈ ਜੀ। ਪਾਪਾ ਜੀ ਨੇ ਬਹੁਤ ਇਲਾਜ ਕਰਾਇਆ ਜੀ, ਤਿੰਨ ਆਪਰੇਸ਼ਨ ਹੋਏ ਚੰਡੀਗੜ੍ਹ ਪੀ ਜੀ ਆਈ ਦੇ ਵਿੱਚ ਸਰ, ਲੇਕਿਨ ਨਹੀਂ, ਪਿੱਛੇ ਦਿਮਾਗ ਦੀ ਲਾਈਟ ਕਹਿੰਦੇ ਨਹੀਂ ਹੈ।
ਸੋ ਕਦੇ ਚਾਹਿਆ ਨਹੀਂ ਕਿ ਅਸੀਂ ਵੀ ਇੱਕ ਅਲੱਗ ਤੋਂ ਪਹਿਚਾਣ ਬਣ ਸਕੀਏ, ਅਸੀਂ ਵੀ ਇੱਕ ਚੰਗਾ ਮੁਕਾਮ ਹਾਸਲ ਕਰ ਸਕੀਏ?
ਸਰ, ਬਹੁਤ ਚਾਹਿਆ ਤੇ ਬਹੁਤ ਹੈ, ਬਹੁਤ ਤਗੜਾ ਸੁਪਨਾ ਹੈ, ਚਾਹਿਆ ਤੇ ਬਹੁਤ ਹੈ, ਲੇਕਿਨ ਘਰਾਂ ਦੀਆਂ ਮਜਬੂਰੀਆਂ, ਘਰਾਂ ਘਰਾਂ ਦੀਆਂ ਗੈਰਤਾਂ ਗੱਲਾਂ ਇਹ ਮਾਰ ਗਈਆਂ ਜੀ।
ਸੋ ਤੁਹਾਡੀ ਆਪਣੀ ਰਿਸ਼ਤੇਦਾਰੀ ਦੇ ਵਿੱਚ ਵੀ ਕੋਈ ਸਿੰਗਰ ਹੈਗਾ ਕੋਈ?
ਜੀ ਸਰ, ਹੈਗਾ ਜੀ, ਮਾਸਟਰ ਸਲੀਮ ਜੀ ਹੈਗੇ ਨੇ ਜੀ।
ਕੀ ਲੱਗਦਾ ਨੇ?
ਮਾਸਟਰ ਸਲੀਮ ਬਲਾਦਰੀ ਚ ਮਾਮਾ ਜੀ ਨੇ ਜੀ।
ਉਹਨਾਂ ਨੇ ਵੀ ਨਹੀਂ ਕਦੀ ਚਾਹਿਆ ਕਿ ਮੈਂ ਬਲਵਿੰਦਰ ਨੂੰ ਜਾਂ ਮੰਨਤ ਨੂੰ ਤਾਂ ਕਰ ਲੈ ਕੇ ਜਾਈਏ?
ਸਰ, ਮੰਨਤ ਦੀਦੀ ਤੇ ਚਲੋ ਹੁਣ ਜੇ ਮੇਰੇ ਨਾਲ ਗਾਣ ਲੱਗੇ ਨੇ ਕਿ ਮੈਂ ਪਹਿਲਾਂ ਸ਼ੁਰੂ ਤੋਂ ਵੀਡੀਓ ਵੀਡੀਓ ਮੇਰੀਆਂ ਬਣਾਉਂਦੇ ਰਹੇ ਮੁੰਡੇ, ਸਲੀਮ ਮਾਸਟਰ ਹੋਰਾਂ ਨੂੰ ਦਿਖਾਈਆਂ ਵੀਡੀਓ, ਉਹਨਾਂ ਨੇ ਬੁਲਾਇਆ ਵੀ ਆ ਮੈਨੂੰ, ਇਨਵਾਈਟ ਵੀ ਕੀਤਾ ਕਿ ਯਾਰ ਆਹ ਬੰਦੇ ਨੂੰ ਮਿਲਾ ਕੇ ਜਾਓ, ਲੇਕਿਨ ਕਈ ਸਾਡੀ ਬਰਾਦਰੀ ਦੇ ਬੰਦੇ ਵਿੱਚ ਐਸੇ ਆ, ਉਹਨਾਂ ਨੇ ਮੈਨੂੰ ਉਹਦੇ ਤੱਕ ਪਹੁੰਚਾਇਆ ਨਹੀਂ, ਮਿਲਾਇਆ ਨਹੀਂ ਸਲੀਮ ਨੂੰ ਅੱਜ ਤੱਕ ਜੀ।
ਸਾਡੀ ਫੈਮਿਲੀ ਵਿੱਚ ਆਪਾਂ ਗਿਆਰਾਂ ਬਾਰਾਂ ਭੈਣ ਭਰਾ ਆ, ਨੌ ਭੈਣਾਂ, ਆਹ ਗਿਆਰਾਂ ਭੈਣ ਭਰਾ ਆ, ਨੌ ਭੈਣਾਂ ਅਤੇ ਦੋ ਭਰਾ ਨੇ। ਅਤੇ ਮਤਲਬ ਕਿ ਸਿੰਗਿੰਗ ਦਾ ਸ਼ੁਰੂ ਤੋਂ ਸ਼ੌਂਕ ਸੀ ਮੈਨੂੰ ਅਤੇ ਸਿੰਗਿੰਗ ਦਾ ਮਤਲਬ ਕਿ ਇੰਨਾ ਕੁ ਜ਼ਿਆਦਾ ਪਿਆਰ ਅਤੇ ਇੰਨਾ ਕੁ ਇਹਦੇ ਵਿੱਚ ਖੁੱਭ ਚੁੱਕੀ ਸੀ ਕਿ ਮੈਂ ਮਤਲਬ ਕਿ ਸਿੰਗਰ ਬਣਨਾ ਚਾਹੁੰਦੀ ਸੀ। ਮੈਂ ਘਰ ਵਾਲਿਆਂ ਨੂੰ ਕਿਹਾ ਕਿ ਮੈਂ ਸਿੰਗਰ ਬਣਨਾ ਹੈ ਜਾਂ ਟੀ ਵੀ 'ਚ ਜਾਂ ਟੀ ਵੀ ਰਿਐਲਿਟੀ ਸ਼ੋਅ ਦੇ ਵਿੱਚ ਮੈਨੂੰ ਕਿਸੇ 'ਚ ਮੌਕਾ ਦੇਵੋ ਗਾਉਣ ਦਾ, ਤਾਂ ਉਹਨਾਂ ਨੇ ਜੀ ਨਹੀਂ ਦਿੱਤਾ ਅਤੇ ਮੈਂ ਇਸ ਕਰਕੇ ਆਪਣੀ ਪੜ੍ਹਾਈ ਵੀ ਛੱਡਤੀ ਕਿ ਕਿ ਮੇਰੇ ਜਦੋਂ ਜਦੋਂ ਮੈਂ ਸਿੰਗਰ ਬਣਨਾ ਹੈ ਤਾਂ ਮੇਰਾ ਕੋਈ ਲਕਸ਼ ਹੀ ਨਹੀਂ ਆ, ਮੇਰਾ ਕੋਈ ਟਾਰਗੇਟ ਹੈ ਨਹੀਂ ਆ ਕਿ ਮੈਂ ਕੀ ਬਣਨਾ ਅਤੇ ਮੈਂ ਪੜ੍ਹਾਂ ਕਿੱਦਾਂ। ਅਤੇ ਫਿਰ ਮੈਂ ਪੜ੍ਹਾਈ ਵੀ ਛੱਡ ਦਿੱਤੀ ਕਿ ਪੜ੍ਹ ਕੇ ਵੀ ਤਾਂ ਫਿਰ ਚੁੱਲ੍ਹਾ ਚੌਂਕਾ ਕਰਨਾ, ਅਤੇ ਇਸ ਕਰਕੇ ਪੜ੍ਹਾਈ ਛੱਡਣ ਤੋਂ ਬਾਅਦ ਵੀ ਕੁਝ ਹਾਸਿਲ ਤਾਂ ਨਹੀਂ ਹੋਇਆ। ਫਿਰ ਉਹਨਾਂ ਨੇ ਘਰੇ ਬਿਠਾ ਦਿੱਤਾ ਅਤੇ ਇੱਦਾਂ ਹੀ ਝਾੜੂ ਚੌਂਕਾ ਕਰਦੇ ਪਏ ਹਾਂ ਘਰ ਦਾ। ਅਤੇ ਇੱਦਾਂ ਤਾਂ ਸਿੰਗਰ ਬਣਨ ਦਾ ਬਹੁਤ ਜ਼ਿਆਦਾ ਸ਼ੌਂਕ ਆ ਅਤੇ ਤੁਹਾਡੇ ਵਰਗੇ ਵੀਰ ਭੈਣ ਭਰਾ ਜੇ ਹੈਲਪ ਕਰ ਸਕਦੇ ਤਾਂ ਪਲੀਜ਼ ਕਰੋ। ਤਾਂ ਹਾਂਜੀ ਸਰ, ਆਪਾਂ ਆਪਣੇ ਆਪਾਂ ਗਾਣੇ ਵੀ ਲਿਖ ਲੈਂਦੇ ਹਾਂ, ਆਪਣੀ ਕਲਮ 'ਤੇ ਗਾਣੇ ਲਿਖੀਦੇ ਆ।
ਸੋ ਗਾਣੇ ਵੀ ਲਿਖ ਲੈਂਦੇ ਤੁਸੀਂ ਆਪ?
ਜੇ ਤੁਸੀਂ ਆਪਣੀ ਸਾਡੀ ਹੈਲਪ ਕਰੋਗੇ ਤਾਂ ਆਪਾਂ ਆਪਣੀ ਕਲਮ ਦੇ ਥਰੂ ਲਿਖੇ ਗਾਣੇ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ, ਆਪਣੇ ਦਰਸ਼ਕਾਂ ਤੱਕ। ਸੋ ਜੇ ਤੁਸੀਂ
ਘਰ ਦੇ ਖਰਚਾ ਜਾਂ ਹਾਲਾਤ ਕਿੱਦਾਂ ਵਾ ਘਰ ਦੇ, ਕਿੱਦਾਂ ਚੱਲਦਾ ਫਿਰ ਘਰ ਦਾ ਗੁਜ਼ਾਰਾ?
ਘਰ ਇੱਦਾਂ ਚੱਲਦਾ ਹੈ ਕਿ ਮਤਲਬ ਕਿ ਘਰ 'ਚੋਂ ਕਮਾਉਣ ਵਾਲੇ ਸਿਰਫ ਦੋ ਲੋਕ ਆ ਜੋ ਮੇਨ, ਇਹ ਮੇਰੇ ਪਾਪਾ ਅਤੇ ਮੇਰਾ ਛੋਟਾ ਵੀਰਾ, ਜਿਨ੍ਹਾਂ ਨੇ ਉਹਨਾਂ ਨੇ ਵੀ ਆਪਣੀ ਪੜ੍ਹਾਈ ਛੱਡ ਕੇ ਅੱਧ ਵਿਚਾਲੇ ਅਤੇ ਕੰਮ 'ਤੇ ਲੱਗੇ, ਦੁਕਾਨ 'ਤੇ ਲੱਗੇ ਆ। ਉਹਨਾਂ ਨੇ ਮਤਲਬ ਕਿ ਆਪਣੀ ਕਰਜ਼ੇ ਹੋਏ ਚੁੱਕੇ ਹੋਏ ਸੀ। ਸੱਤ ਭੈਣਾਂ ਮੇਰੀਆਂ ਵਿਆਹੀਆਂ ਹੋਈਆਂ ਅਤੇ ਦੋ ਹਲੇ ਕੁਆਰੀਆਂ ਨੇ, ਅਤੇ ਉਹਨਾਂ ਦੇ ਵਿਆਹਾਂ 'ਤੇ ਕਰਜ਼ੇ ਕੁਰਜ਼ੇ ਚੁੱਕੇ ਹੋਏ ਸੀ। ਉਹਨਾਂ ਦੇ ਵਿਆਹਾਂ 'ਤੇ ਕਰਜ਼ੇ ਕੁਰਜ਼ੇ ਚੁੱਕੇ ਹੋਏ ਸੀ, ਜੋ ਪਾਪਾ ਅਤੇ ਵੀਰਾ ਜੋ ਕਰਜ਼ੇ ਚੁਕਾ ਰਹੇ ਨੇ। ਤੋ ਮੈਂ, ਮੇਰੇ ਮੰਮਾ ਅਤੇ ਮੇਰੇ ਭਾਬੀ ਆ, ਆਪਾਂ ਭੰਡ ਮਰਾਸੀ ਹੁੰਦੇ ਹਾਂ ਅਤੇ ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਜਿੱਦਾਂ ਕਿਸੇ ਦੇ ਮੁੰਡਾ ਹੋਇਆ ਹੁੰਦਾ ਜਾਂ ਕਿਸੇ ਦਾ ਵਿਆਹ ਸ਼ਾਦੀ ਹੋਇਆ ਹੁੰਦਾ ਅਤੇ ਵੇਲ ਬੂਟਾ, ਸਿਹਰਾ ਬੂਟਾ ਲਾ ਕੇ ਅਤੇ ਉੱਥੋਂ ਵਧਾਈ ਲੈਂਦੇ ਨੇ। ਮੰਮਾ ਅਤੇ ਭਾਬੀ ਜੀ ਘਰ ਦਾ ਸਾਰੀ ਜਾਂਦੇ ਨੇ, ਦਾਲ ਫੁਲਕਾ।
ਮੈਡਮ ਜੀ, ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਵੀ ਕੋਈ ਸਟੇਜ ਕੋਈ ਵਧੀਆ ਜਿਹੀ ਲੈ ਲਈਏ, ਕੋਈ ਪਲੇਟਫਾਰਮ ਚੰਗਾ ਲੈ ਲਈਏ?
ਸਰ, ਲੈ ਤਾਂ ਲਈਏ, ਪਰ ਸਾਰੀ ਗੱਲ ਤਾਂ ਪੈਸੇ ਦੀ ਹੁੰਦੀ ਹੈ ਨਾ। ਉਹ ਸਾਡੇ 'ਚ ਇੰਨੀ ਅਫੋਰਡ ਹੈ ਨਹੀਂ ਹੈਗੀ, ਜਾਂ ਆਪਾਂ ਕਿਸੇ ਦੀ ਕੈਸਟ ਕੱਢ ਲਈਏ ਜਾਂ ਫਿਰ ਆਪਾਂ ਕੋਈ ਸਟੈਟ ਲੈ ਲਈਏ, ਸਟੇਟ ਫੋਮ ਜਾਂ ਫਿਰ ਕੁਛ ਲੈ ਲਈਏ ਸਰ, ਤਾਂ ਇੰਨੀ ਅਫੋਰਡ ਹੀ ਹੈ ਨਹੀਂ ਹੈਗੀ ਐਕਚੁਅਲੀ ਆਪਾਂ ਕੋਲ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।